ਭਾਈ ਕਰਿਓ ਲੈ ਹੋ ਬੈਠੀ ਹੈ ਬੇਬੇ। ਆ ਗਿਆ ਬੇਬੇ, ਉਰੀ ਆ ਗਿਆ ਮੈਂ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਮੈਂ ਤਾਂ ਆਉਂਦੀ ਸੀ ਉੱਥੇ ਗੇਟ ਖੁੱਲ੍ਹਾ ਹੀ ਪਿਆ ਸੀ।
ਹਾਂ ਬੇਬੇ, ਗੇਟ ਖੁੱਲੀ ਪਿਆ ਤੀਗਾ।
ਅੱਛਾ, ਕਿਵੇਂ ਆਣੇ ਹੋਏ ਤੇਰੇ?
ਬੈਠ ਬੇਬੇ ਸਮਾਰ ਕੇ, ਫਿਰ ਤੈਨੂੰ ਦੱਸਦਾ ਮੈਂ ਕਿਵੇਂ ਆਇਆ।
ਬਹਿ ਜਾਨੀ ਪੁੱਤ।
ਹਾਂ, ਮੈਂ ਤਾਂ ਬੀਮੇ ਕਰਨ ਵਾਲਾ ਬੇਬੇ।
ਵੀ ਮੈਂ ਕਿਵੇਂ ਪੁੱਤ?
ਇਹ ਬਜ਼ੁਰਗਾਂ ਦੇ ਬੀਮੇ ਬਣਦੇ ਹੁੰਦੇ ਨੇ, ਜਿਵੇਂ ਹੁਣ ਘਰੇ ਬਜ਼ੁਰਗ ਹੁੰਦੇ ਨੇ ਸਿਆਣੇ, ਉਹਨਾਂ ਦੇ ਬੀਮੇ ਬਣਾਉਂਦੇ ਹਾਂ ਅਸੀਂ।
ਅੱਛਾ। ਪੁੱਤ ਕੱਲੀਆਂ ਕਹਿ ਰਹੀਆਂ ਤੇ ਕਿਹੜੇ ਬੀਮੇ ਨਾ, ਮੈਂ ਤਾਂ ਨਾ ਕਦੇ ਬੀਮਾ ਬੂਮਾ ਕਰਾਇਆ ਨਾ ਮੈਂ ਕੱਲੀਆਂ ਕਹਿ ਰਹੇ ਤੇ ਕੰਮੇ ਨਹੀਂ ਮੁੱਕਦੇ ਹੈਗੇ। ਜਾਂ ਚੁੱਲ੍ਹੇ ਕਨ ਜਾਂਦੀ ਸੀ, ਅਜੇ ਮੇਰੀ ਰੋਟੀਆਂ ਬਣਾਉਣ ਵਾਲੀ ਪਈਆਂ ਨਾ, ਭਾਂਡੇ ਮਾਂਜਣ ਵਾਲੇ ਪਏ ਨੇ, ਸਾਰੇ ਕੰਮ ਕਰਨ ਵਾਲੇ ਪਏ ਨੇ। ਪੁੱਤ ਕਿਹੜੇ ਬੀਮੇ ਨੇ ਕੱਲੀਆਂ ਤੇ ਕੱਲੀਆਂ ਦੇ ਕੋਈ।
ਹਾਂ ਬੇਬੇ, ਉਹ ਤਾਂ ਚੱਲ ਕੰਮ ਤਾਂ ਹੈਗੀ ਨੇ, ਮੈਂ ਮੰਨਦਾ ਕੰਮ ਤਾਂ ਕੋਈ ਗੱਲ ਨਹੀਂ, ਪਰ ਐ ਵੀ ਇਹ ਤਾਂ ਇਕੱਲੇ ਕਹਿ ਰਹੀਆਂ ਵੀ ਬਣ ਜਾਂਦੇ ਨੇ ਬੀਮੇ, ਤਾਂ ਕੋਈ ਜ਼ਰੂਰੀ ਨਹੀਂ ਹੁੰਦਾ। ਚੱਲ ਕੰਮ ਹੈ, ਕੋਈ ਗੱਲ ਨਹੀਂ ਬੇਬੇ, ਬੀਮਾ ਬਣਾ ਲਈ ਤੂੰ, ਕੰਮ ਦਾ ਚੱਲ ਕੋਈ ਨਾ ਮੈਂ ਕਰਾ ਦਿੰਦਾ। ਤੇਰੇ ਭਾਂਡੇ ਨੇ, ਭਾਂਡੇ ਮੈਂ ਮਾਂਜ ਦਿੰਦਾ।
ਹਾਂ ਹਾਂ, ਸਾਈਕਲ 'ਚ ਪਏ ਨੇ ਭਾਂਡੇ, ਉਹ ਮਾਂਜਦੇ ਤੂੰ ਤੇ ਮੈਂ ਆਰਾਮ ਕਰ ਦਿੰਦੀ ਆ ਬਿੰਦ।
ਹਾਂ, ਤੂੰ ਬੇਬੇ ਆਰਾਮ ਕਰ, ਕੋਈ ਗੱਲ ਨਹੀਂ, ਬੀਮਾ ਤੇਰਾ ਬਣਾ ਕੇ ਜਾਊਂ, ਬਹੁਤ ਵਧੀਆ ਹੁੰਦਾ ਇਹ। ਲੈ ਭਾਂਡੇ ਤਾਂ ਮੈਂ ਪੰਜ ਮਿੰਟਾਂ 'ਚ ਮਾਂਜ ਦਿੰਦਾ, ਕੀ ਵੱਡੀ ਗੱਲ ਹੈ।
ਹੋਰ ਪੁੱਤ ਸਾਰੇ ਧੰਦੇ ਪਏ ਨੇ, ਮੈਂ ਤਾਂ ਕੱਲੀ ਨੂੰ ਬਹੁਤ ਔਖੇ ਨਾ ਕਰਨੇ, ਬਣਦੇ ਨਹੀਂ ਹੈਗੇ ਬਸ ਮੈਂ।
ਕੋਈ ਨਾ ਬੇਬੇ ਤੂੰ। ਅੱਛਾ, ਇੱਧਰ ਆਹੀ ਹੈ।
ਹਾਂ ਇਹੀ ਹੈ ਸਾਈਕਲ ਤੇ ਭਾਂਡੇ ਪਏ ਨੇ ਤੇ ਮੈਂ ਆਰਾਮ ਕਰਨਾ ਹੈ।
ਹਾਂ ਹਾਂ ਬੇਬੇ, ਤੂੰ ਕਰ, ਕੋਈ ਨਹੀਂ, ਇਹ ਤਾਂ ਸਮਾਂ ਬਜ਼ੁਰਗਾਂ ਦਾ ਸੇਵਾ ਵੀ ਹੈ। ਹੈਂ ਹਾਂ, ਮੈਂ ਕੋਈ ਨਾ ਤੇਰਾ ਬੀਮਾ ਕਰੂੰ ਵਧੀਆ ਸੋਹਣਾ, ਇੰਨੇ ਮੈਂ ਚੱਲ ਛਾਂਕੇ 'ਚ ਭਾਂਡੇ ਮਾਰਦਾ ਤੇਰਾ।
ਹਾਂ, ਸੇਵਾ ਤਾਂ ਆ ਜਾਂਦੀ ਆ ਪੁੱਤ। ਹਾਂ ਹਾਂ, ਠੀਕ ਹੈ ਪੁੱਤ, ਠੀਕ ਹੈ, ਫਿਰ ਮੈਂ ਤੈਨੂੰ ਵਧੀਆ ਚਾਹ ਪਾਣੀ ਪਿਆ ਕੇ ਤੋਰੂੰਗੀ।
ਕੋਈ ਨਾ ਬੇਬੇ, ਬੀਮਾ ਹੀ ਕਰਾ ਲਈ, ਚਾਹ ਪਾਣੀ ਹੈ। ਠੀਕ ਹੈ, ਮੈਂ ਮਾਰਦਾ ਬੇਬੇ ਹੈ।
ਚੰਗਾ ਪੁੱਤ, ਚੰਗਾ ਪੁੱਤ।
ਲੈ ਮਾਤਾ ਨੇ ਤਾਂ ਛੈਂਕੇ ਭਰ ਰੱਖਿਆ, ਕੱਲੀ ਕਹਿ ਰਹੀ ਮਾਤਾ ਹੈ, ਲੈ ਇੰਨੇ ਭਾਂਡੇ ਕਾਹਦੇ ਨਾਲ ਹੋ ਗਏ? ਛੈਂਕੇ ਫੁੱਲ ਫੁੱਲ ਕਰ ਰੱਖਿਆ ਲੈ ਮਾਤਾ ਨੇ ਤਾਂ। ਤੇ ਚੱਲ ਕੋਈ ਨਹੀਂ, ਮਾਂਜਣੇ ਤਾਂ ਹੁਣ ਪੈਣਗੇ, ਬੀਮੇ ਦਾ ਸਵਾਲ ਹੈ। ਇਸੇ ਨਾਲੇ ਮਾਂਜਦੀ ਹੈ ਲੱਗਦਾ ਬੇਬੇ ਵੀ। ਧੂੰਆਂ ਕੱਢਤਾ ਬੇਬੇ ਨੇ ਤਾਂ। ਚੱਲ ਬੇਬੇ ਨੂੰ ਕਹਿ ਦਾਂਗੇ ਭਾਂਡੇ ਤੇਰੇ ਮਾਂਜ ਤੇ, ਹੁਣ ਭਾਈ ਬੀਮਾ ਕਰਾ ਲਵਾਂ, ਹੋਰ ਘਰ ਵੀ ਜਾਣਾ ਹੈ। ਲੈ ਬੇਬੇ ਦਾ ਲੱਗਦਾ ਸੋ ਗਈ। ਲੈ ਬੇਬੇ ਖੜੀ ਹੋ, ਮਾਂਜ ਆਇਆ ਭਾਂਡੇ ਮੈਂ।
ਆ ਗਿਆ ਪੁੱਤ ਕਰਕੇ ਕੰਮ?
ਹਾਂ ਬੇਬੇ, ਕਰਿਆ ਆਇਆ ਸਾਰੇ। ਲੈ ਲਿਆ ਤੇਰੇ ਕਾਗਜ਼ ਪੱਤਰ, ਮੈਂ ਬੀਮਾ ਕਰਾਂ।
ਅੱਛਾ, ਹਾਂ ਵਧੀਆ ਰੰਗ ਲਾ ਤੇ, ਮੈਂ ਤਾਂ ਥੱਕੀ ਪਈ ਸੀ ਕਦੀ ਜਦੋਂ ਤਾਂ ਧੰਦੇ ਨੀ ਬਣਦੇ ਨੇ ਹਨਾ।
ਹੋਰ ਨਾ ਮੈਂ ਮਾਂਜ ਆਇਆ ਤਾਂ ਸ਼ੰਕ ਭਰਿਆ ਪਿਆ ਦੀ ਮਾਤਾ, ਮੈਨੂੰ ਇੰਨੀ ਸਮਝ ਆਉਂਦੀ, ਕੱਲੀ ਕਹਿ ਰਹੀ ਹੈਗੀ ਐ, ਇੰਨੇ ਭਾਂਡੇ ਕਿਵੇਂ ਹੋ ਗਏ?
ਉਹ ਮੈਨੂੰ ਐ ਹੋ ਜਾਂਦਾ ਵੀ ਚਾਹ ਪਾਣੀ ਪੀ ਲੈ ਫਿਰ ਇਕੱਠੀ ਮਾਰ ਦੂੰ, ਮੈਂ ਇਕੱਠੇ ਤਾਂ ਕਰ ਲੈਂਦੀ ਆ।
ਅੱਛਾ, ਹੋਰ ਮੈਂ ਵੀ ਸੋਚਾਂ ਮੈਂ ਲੈ ਕੱਲੀ ਕਹਿ ਰਹੀ ਐ, ਸ਼ੰਕ ਭਰਿਆ ਪਿਆ।
ਹੋਰ ਮੈਂ ਤਾਂ ਐ ਕਹਿੰਦੀ ਪੁੱਤ ਤੈਨੂੰ ਵੀ ਬੀਮਾ ਤਾਂ ਚੱਲ ਮੈਂ ਆਪਾਂ ਫੇਰ ਦੇਖਾਂਗੇ, ਮੈਂ ਤਾਂ ਪੰਜ ਛੇ ਦਿਨਾਂ ਦੇ ਕੱਪੜੇ ਧੋਣ ਵਾਲੇ ਪਏ ਨਾ, ਮਸ਼ੀਨ 'ਚ ਹੀ ਪਾਉਣੇ ਨੇ ਕੱਪੜੇ।
ਹਾਂ। ਅੱਛਾ। ਹਾਂ।
ਹੁਣ ਉਹ ਕੱਪੜੇ ਪਾ ਪਾ ਮੇਰੇ ਪੁੱਤ ਮਾਰ ਕੇ ਕੱਪੜੇ ਧੋ, ਮੈਥੋਂ ਕੱਲੀ ਕੱਚੋ ਬਣਦਾ ਹੀ ਨਹੀਂ ਹੈਗਾ ਕੰਮ।
ਮੈਨੂੰ ਮਾਤਾ ਮੈਂ ਮਸ਼ੀਨ ਚਲਾਉਣੀ ਨਹੀਂ ਆਉਂਦੀ।
ਤਾਂ ਮਸ਼ੀਨ ਤਾਂ ਮੈਂ ਦੱਸ ਦੂੰ ਤੈਨੂੰ ਚਲਾਉਣੀ, ਆ ਜਾ ਚੱਲ। ਹੋਰ ਕੱਪੜੇ ਪਾਉਣੇ ਨਹੀਂ, ਬਸ ਉਹ ਪਾ ਕੇ ਕੱਢਣੇ ਨਾ।
ਅੱਛਾ। ਮੈਂ ਹੋਰ ਘਰ ਵੀ ਜਾਣਾ ਸੀ ਬੇਬੇ।
ਕੋਈ ਗੱਲ ਨੀ, ਫੇਰ ਫੇਰ ਵਗ ਜੂ, ਕੋਈ ਗੱਲ ਨੀ, ਤੂੰ ਚੱਲ ਆ ਜਾ, ਮੈਂ ਤੈਨੂੰ ਦੱਸੂਗੀ ਬਟਨ ਦੱਬਣਾ ਵੀ ਕਿਵੇਂ ਚਲਾਉਣੀ ਹੈ ਕਿ ਆ ਜਾ।
ਅੱਛਾ। ਚੱਲ।
ਹੋਰ ਚੱਲ ਆ ਜਾ, ਫੇਰ ਵਗ ਜੀ, ਹੋਰ ਕਰੀ ਤਾਂ।
ਚੱਲ ਬੇਬੇ। ਚੱਲ ਭਾਈ।
ਵਧੀਆ, ਮੈਨੂੰ ਤਾਂ ਮੁਰਗਾ ਫਸ ਗਿਆ। ਮੈਂ ਤਾਂ ਸਾਜਾ ਮੇਰੇ ਭਾਂਡੇ ਮਾਂਜ ਗਏ, ਮੈਥੋਂ ਕਿੱਥੇ ਮਾਂਜਦੇ ਦੇ ਭਾਂਡੇ। ਹੁਣ ਮੈਂ ਤਾਂ ਕੱਪੜੇ ਧੋਣੇ ਮਸ਼ੀਨ ਤੇ ਲਾਏ, ਮੈਂ ਤਾਂ ਪੰਜ ਛੇ ਦਿਨਾਂ ਦੇ ਕੱਪੜੇ ਧੋਣ ਵਾਲੇ ਪਏ ਸੀ, ਮੈਥੋਂ ਕਦੀ ਤੋਂ ਕਿੱਥੇ ਬਣਦਾ ਸੀ। ਉਹ ਜਿਹੜਾ ਬੀਮੇ ਵਾਲਾ ਕੰਮ ਬਣੇ ਨਾ ਬਣੇ, ਮੇਰੇ ਸਾਰੇ ਹੀ ਕੰਮ ਕਰ ਜੂਗਾ। ਆਪਾਂ ਤਾਂ ਭਾਈ ਹੁਣ ਪੈਨੇ ਆ।
ਬੇਬੇ ਨੇ ਤਾਂ ਦਮ ਕੱਢਤੇ ਜਮਾ ਐਨ, ਹਰੇਕ ਹੀ ਕੰਮ ਕਰਾ ਦਿੰਦੀ ਐ। ਚੱਲ ਕੱਪੜੇ ਤਾਂ ਧੋਏ ਗਏ। ਲੈ ਹੁਣ ਬੇਬੇ ਨੂੰ ਕਵਾਂ ਵੀ ਹੁਣ ਤਾਂ ਬੀਮਾ ਬਣਾ ਲੈ ਭਾਈ, ਆਪਾਂ ਤਾਂ ਸਾਰੇ ਤੇਰੇ ਕੰਮ ਕਰਤੇ। ਚੱਲ ਹੁਣ ਬੇਬੇ ਨੂੰ ਕਹਿਣਾ ਮੈਂ। ਓਹੋ, ਲੈ ਬੇਬੇ, ਮੈਂ ਤਾਂ ਧੋਇਆ ਸਾਰੇ ਕੱਪੜੇ।
ਅੱਛਾ ਪੁੱਤ, ਚੰਗਾ ਪੁੱਤ, ਸ਼ਾਬਾਸ਼ ਏ, ਕੱਢੇ ਬਾਹਰ?
ਹਾਂ। ਨਾ, ਬਾਹਰ ਤਾਂ ਨਹੀਂ ਮੈਂ ਕੱਢ ਕੇ ਆਇਆ, ਉਹ ਮੈਂ ਮੈਂ ਕਿਹਾ ਚੱਲ ਬੇਬੇ ਕੱਢ ਲੂਗੀ, ਮੈਂ ਉਹ ਧੋ ਦੂਰ ਦਿੱਤੇ, ਕੱਢ ਲਈ। ਤੇ ਹੁਣ ਲੈ ਬੇਬੇ ਆਪਾਂ ਬੀਮਾ ਕਰੀਏ।
ਬੇ ਪੁੱਤ, ਬੀਮਾ ਤਾਂ ਕਰਾ ਲਾਂਗੇ, ਚੱਲ ਕੋਈ ਗੱਲ ਨੀ। ਆਪਣੇ ਦੇਖੀ ਹਾਂ ਜਾਲੇ ਲੱਗ ਰਹੇ ਨੇ, ਮੈਂ ਤਾਂ ਕਦੀ ਤਾਂ ਬਣਨਾ ਨੀ, ਜੇ ਤੂੰ ਮੇਰੇ ਨਾਲ ਲੱਗ ਲਗਾ ਕੇ ਕਰਦੇ ਆਪਾਂ ਰਲ ਕੇ ਦੋਨੇ ਕਰ ਲਾਂਗੇ।
ਲੈ ਬੇਬੇ, ਮੈਂ ਤਾਂ ਬੀਮੇ ਕਰਨ ਵਾਲਾ ਐ, ਮੈਂ ਝਾੜ ਚੜਾਈ ਕਰਨ ਵਾਲਾ ਥੋੜੀ ਐ।
ਚਲ ਕੋਈ ਨੀ ਪੁੱਤ, ਇਹ ਵੀ ਮਾਵਾਂ ਨਾਲ ਚੱਲ ਕਰਾਈ ਦਿੰਦੇ ਥੋੜਾ ਕਲਾ, ਜੇ ਸਾਰਾ ਲਵਾ ਜੇ ਨਾ, ਮੈਂ ਔਖੀ ਨਹੀਂ ਹੋਊਗੀ ਕਦੀ, ਜਿੰਦੋਂ ਮੈਥੋਂ ਬਣਨਾ ਨਹੀਂ ਹੈਗਾ।
ਬੇਬੇ, ਮੈਂ ਤਾਂ ਬੀਮਾ ਕਰਨ ਆਇਆ ਸੀ, ਮੈਂ ਕੰਮ ਥੋੜੀ ਕਰਨ ਆਇਆ ਸੀ।
ਚਲ ਕੋਈ ਗੱਲ ਨੀ ਪੁੱਤ, ਇਹ ਵੀ ਕੰਮ ਹੀ ਹੈ।
ਹੁਣ ਬੇਬੇ ਮੈਂ ਤਾਂ ਬੀਮਾ ਕਰਨ ਆਇਆ ਸੀ, ਮੈਂ ਹੁਣ ਇਹਦਾ ਠੇਕਾ ਥੋੜੀ ਲੈ ਰੱਖਿਆ ਹੈ।
ਕੋਈ ਗੱਲ ਨੀ, ਠੇਕਾ ਠੂਕਾ ਨਹੀਂ ਹੁੰਦਾ ਹੈਗਾ, ਮੈਨੂੰ ਨੀ ਪਤਾ ਹੈਗਾ। ਮੇਰੇ ਨਾਲ ਜਾਲੇ ਚੜਾ ਕੇ ਜਾ, ਬਾਹਲੀ ਕੰਮ ਰੋਲੇ ਪਏ ਨੇ ਮੇਰੇ।
ਚੱਲ ਆ ਫਿਰ ਮੈਂ ਬੀਮਾ ਕਾਗਜ਼ ਮਾੜੇ ਮੋਟੇ ਤਾਂ ਮੈਂ ਕਰਦਾ ਇਹਨੇ।
ਮੈਂ ਚੱਲ ਕੋਈ ਨੀ, ਇਹ ਤਾਂ ਆਪਾਂ ਬਾਅਦ ਵਿੱਚ ਕਰਾ ਲਾਂਗੇ, ਕੋਈ ਗੱਲ ਨੀ, ਜਾਣ ਵਕਤ।
ਚੱਲ ਠੀਕ ਹੈ ਬੇਬੇ, ਚੱਲ ਫਿਰ।
ਹੋਰ ਕਰਾ ਮੇਰੇ ਪੁੱਤ ਬਣ ਕੇ ਆ ਜਾ।
ਲਿਆ ਝਾੜੂ ਝੂੜੂ ਕੀ ਲਿਆਣਾ ਫਿਰ।
ਹਾਂ, ਮੈਂ ਲਿਆਉਣੀ ਆ ਜਾ ਕੇ। ਹੈਂ।
ਹਾਂ ਲਿਆ। ਚੱਲ ਬੀਮਾ ਕੀ ਤਾਂ ਬੇਬੇ ਕਰਾਈ ਲਵੇ, ਚੱਲ ਕਰ ਦਿੰਨੇ ਆ। ਲੈ ਬੇਬੇ ਨੇ ਤਾਂ ਬੜਾ ਸੇਬ ਲਵਾ ਰੱਖਿਆ ਹੈ, ਕਿੰਨਾ ਸੋਹਣਾ ਹੈ। ਚੱਲ ਕਰੀਏ ਸਾਫ, ਆਪਾਂ ਤਾਂ ਬੀਮਾ ਕਰਨਾ ਹੈ, ਗਦਾ ਗਦ ਕਰਕੇ ਜਾਈਏ। ਬੇਬੇ ਨੇ ਤਾਂ ਹੋਰੇ ਕੰਮੇ ਲਾ ਲਏ ਆਪਾਂ।
ਓਹੋ, ਲੈ ਬੇਬੇ, ਸਾਰੇ ਕੰਮ ਕਰਤੇ ਤੇਰੇ।
ਅੱਛਾ ਪੁੱਤ, ਸਾਰੇ ਕਰ ਗਿਆ?
ਹਾਂ।
ਚੱਲ ਪੁੱਤ, ਧੰਨਵਾਦ ਤੇਰਾ ਪੁੱਤ, ਮੈਨੂੰ ਕਦੀ ਨੀ ਬਹੁਤ ਔਖਾ ਨਹੀਂ ਕਰਨਾ।
ਹੋਰ ਲੈ ਬੇਬੇ, ਮੈਂ ਜਾਣਾ ਹੈਗਾ।
ਹਾਂ, ਇਹ ਕਰ ਪੁੱਤ, ਜਾਂਦਾ ਹੋਇਆ ਕੁੰਡੀ ਲਾ ਜੀ।
ਲੈ ਬੇਬੇ, ਮੇਰਾ ਕੰਮ ਤਾਂ ਰਹਿ ਗਿਆ, ਬੀਮਾ ਕਰਨਾ ਤੇਰਾ।
ਮੈਂ ਤੈਨੂੰ ਕਿਹਾ ਤਾਂ ਕਿ ਵੀ ਬੀਮਾ ਤਾਂ ਮੈਂ ਕਰਾਉਂਦੀ ਨਹੀਂ ਹੈਗੀ।
ਹੈਂ?